ਬਸ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਤਾਂ ਹੈਗਾ ਹੀ ਹੈਗਾ, ਅ, ਖਾਸ ਕਰਕੇ ਉਹਨਾਂ ਦੀ ਫੈਮਿਲੀ ਨੂੰ। ਇੱਕ ਬਾਪ ਦਾ ਜਾਣਾ ਅ, ਬਹੁਤ ਸੈਡਨੈਸ ਹੁੰਦੀ ਆ। ਮੇਰੇ ਮਾਂ ਪਿਓ ਦੋਨੋਂ ਹੀ ਮੈਂ ਗਵਾ ਚੁੱਕਾ, ਸੋ ਭਾਵੇਂ ਇੰਨੇ ਸਾਲ ਹੋ ਗਏ, ਲੇਕਿਨ ਕੋਈ ਦਿਨ ਲੰਘਦਾ ਨਹੀਂ ਜਿੱਥੇ ਉਹਨਾਂ ਨੂੰ ਮਿਸ ਨਹੀਂ ਕਰਦੇ। ਸੋ ਇਹ ਪਰਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਇਹ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਲੇਕਿਨ ਉਹਨਾਂ ਦਾ ਨਾਂ ਕਦੇ ਵੀ ਦੁਨੀਆ 'ਚ ਮਿਟ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਇੰਨੇ ਅ, ਜਿਹੜੇ ਚੇਲੇ ਨੇ, ਅ, ਜਿਹੜੇ ਉਹਨਾਂ ਨੂੰ ਉਸਤਾਦ ਮੰਨਦੇ ਨੇ, ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਅ, ਉਹਨਾਂ ਨੇ ਨਾਂ ਕੀਤਾ। ਸੋ ਨਾਂ ਕਦੇ ਮਰ ਨਹੀਂ ਸਕਦਾ, ਪਰ ਹਾਂ, ਫਿਜ਼ੀਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਗੱਲਾਂ ਨਹੀਂ ਕਰ ਸਕਦੇ। ਤੇ ਅ, ਬਸ ਇਸੇ ਕਰਕੇ ਇੱਥੇ ਆਏ ਹਾਂ ਜੀ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਹ ਅ, ਸ਼ਕਤੀ ਦੇਵੇ, ਸਹਿਣ ਸ਼ਕਤੀ।
ਜੈਜ਼ੀ ਭਾਈ, ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇਦਾਂ ਦੇ ਲਾਸਸ ਦੇਖਣ ਨੂੰ ਮਿਲ ਰਹੇ ਨੇ, ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ?
ਅ, ਦੇਖੋ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ। ਅ, ਕਬੱਡੀ ਪਲੇਅਰਾਂ ਦੀ ਵੀ ਕਿੰਨੀ ਡੈਥ ਹੋਈ ਆ, ਬਾਡੀ ਬਿਲਡਰ ਘੁੰਮਣ ਸਾਹਿਬ ਦੇਖੋ ਕਿੰਨੇ ਯੰਗ ਏਜ ਦੇ ਵਿੱਚ ਉਹ ਵੀ ਆ, ਤੇ ਕਲਾਕਾਰ।
ਅੱਜ ਗੁਰੂ ਜੀ ਦਾ ਭੋਗ ਹੈ ਤੇ ਅਸੀਂ ਸਾਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਲੋਕ ਆਏ ਨੇ। ਤੇ ਬਸ ਸਾਰੇ ਤੁਸੀਂ ਵੀ ਦੁਆ ਕਰਿਓ ਕਿ ਸਲੀਮ ਹੋਰਾਂ ਨੂੰ ਸਾਰਿਆਂ ਨੂੰ ਤੁਸੀਂ ਸਪੋਰਟ ਕਰਿਓ, ਜਿੰਨੇ ਵੀ ਮੀਡੀਆ ਵਾਲੇ, ਕਿਉਂਕਿ ਇੱਕ ਤਾਂ ਬਾਪ, ਇੱਕ ਬਹੁਤ ਵੱਡੇ ਰੁਤਬੇ ਵਾਲਾ ਬਾਪ ਜਦੋਂ ਜਾਂਦਾ, ਸਾਡੇ ਤੋਂ ਗੁਰੂ ਜੀ ਸੀ, ਤੇ ਇਹ ਬੜਾ ਔਖਾ ਹੁੰਦਾ ਕਿਸੇ ਦਾ ਵੀ ਬਾਪ ਦਾ ਸਾਇਆ ਸਿਰ ਤੋਂ ਉੱਠਣਾ। ਬਸ ਸਾਰੇ ਦੁਆ ਕਰਿਓ ਕਿ ਮਾਲਕ ਗੁਰੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ।
ਨਮਸਕਾਰ ਜੀ, ਅੱਜ ਆਪਣੇ ਵੱਡੇ ਵੀਰ ਪੂਰਨ ਸ਼ਾਹ ਕੋਟੀ ਜੀ ਨੂੰ ਮੈਂ ਸ਼ਰਧਾਂਜਲੀ ਦੇਣ ਪਹੁੰਚੀ ਹਾਂ ਤੇ ਮੇਰਾ ਖਿਆਲ ਹੈ ਵੀ ਇਹੋ ਜਿਹਾ ਸੁਰਾਂ ਦਾ ਸਿਕੰਦਰ ਜਿਹੜਾ ਰਾਜ ਗਾਇਕ ਹੰਸਰਾਜ ਹੰਸ ਤੇ ਸਲੀਮ ਦਾ ਉਸਤਾਦ ਹੋਵੇ, ਉਹ ਕਿਹੋ ਜਿਹਾ ਹੋ ਸਕਦਾ, ਉਹ ਸਾਰੀ ਦੁਨੀਆ ਇਮੈਜਿਨ ਕਰ ਸਕਦੀ ਹੈ। ਸੋ ਬੜਾ ਮਨ ਵੀ ਦੁਖੀ ਹੈ, ਭਰਿਆ ਮਨ ਵੀ ਹੈ ਔਰ ਹੌਸਲਾ ਦੇਣ ਵੀ ਆਈ ਹਾਂ ਆਪਣੇ ਭਤੀਜਿਆਂ ਨੂੰ, ਸਲੀਮ ਨੂੰ, ਪੇਜੀ ਨੂੰ, ਆਪਣੇ ਵੀਰ ਨੂੰ, ਹੰਸਰਾਜ ਹੰਸ ਨੂੰ। ਸੋ ਬਹੁਤ ਹੀ।
ਕਲਾਕਾਰੀ 'ਚ ਇੱਕ ਮੈਂ ਸਮਝਦਾ ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ। ਬਹੁਤ ਵੱਡੇ ਇਨਸਾਨ ਸੀ। ਉਹਨਾਂ ਨੇ ਬਹੁਤ ਤਕੜੇ ਤਕੜੇ ਕਲਾਕਾਰਾਂ ਨੂੰ ਤਿਆਰ ਕੀਤਾ ਦੇਸ਼ 'ਚ। ਉਹਨਾਂ ਦੀ ਕਲਾਕਾਰੀ ਦਾ ਸਿੱਕਾ ਦੇਸ਼ ਵਿਦੇਸ਼ ਵਿੱਚ, ਪਾਕਿਸਤਾਨ ਤੱਕ ਲੋਕ ਮੰਨਦੇ ਸੀ ਉਹਨਾਂ ਨੂੰ ਉਸਤਾਦ। ਬੜੇ ਸੰਗੀਤ ਪ੍ਰਤੀ ਸਮਰਪਿਤ ਇਨਸਾਨ ਸੀ। ਬਹੁਤ ਘੱਟ ਲੋਕ ਹੁੰਦੇ ਆ। ਉਸਤਾਦ ਪੂਰਨ ਸ਼ਾਹ ਕੋਟੀ ਜੀ ਸੰਗੀਤ ਨੂੰ ਸਮਰਪਿਤ ਸੀ। ਉਹਨਾਂ ਨੇ ਜ਼ਿੰਦਗੀ 'ਚ ਦੁਨਿਆਵੀ ਐਸ਼ੋ ਆਰਾਮ ਨੂੰ ਤਿਆਗਿਆ ਤੇ ਮਿਊਜ਼ਿਕ ਲਈ, ਕਲਾ ਵਾਸਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾਈ। ਉਹਨਾਂ ਦੇ ਜਾਣ ਦੇ ਨਾਲ ਜਲੰਧਰ ਨੂੰ ਨਹੀਂ।
ਅੰਤਿਮ ਅਰਦਾਸ ਤੇ ਪਹੁੰਚੇ ਹੋ ਪੂਰਨ ਸ਼ਾਹ ਜੀ ਦੇ, ਕੀ ਕਹਿਣਾ ਚਾਹੁੰਦੇ?
ਅਹ ਅੰਤਿਮ ਅਰਦਾਸ ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਅਹ ਉਹ ਸੰਗੀਤ ਦੇ ਇੱਕ ਐਸੇ ਉਸਤਾਦ ਸਨ ਦਾ ਜ਼ਿੰਦਗੀ ਜਿੰਨਾ ਚਿਰ ਪੂਰੀ ਕਾਇਨਾਤ ਹੈ, ਅਹ ਸ਼ਾਹ ਕੋਟੀ ਸਾਹਿਬ ਦਾ ਜਿਹੜਾ ਸੰਗੀਤ ਦਾ ਅਸਰ ਹੈ, ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰਹੇਗਾ। ਸੋ ਮਾਲਕ ਅੱਗੇ ਅਰਦਾਸ ਕਰਦੇ ਆ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸੂਫੀਆਨਾ ਕਲਾਮ ਦੇ।
ਦੇਣ ਇੱਕ ਪੰਜਾਬ ਨੂੰ, ਪੰਜਾਬ ਕੀ ਪੂਰੇ ਹਿੰਦੁਸਤਾਨ ਨੂੰ, ਪੂਰੀ ਦੁਨੀਆ 'ਚ ਜਿੱਥੇ ਵੀ ਪੰਜਾਬੀ ਵੱਸਦੇ ਨੇ, ਉਹਨਾਂ ਦੀ ਕੰਟਰੀਬਿਊਸ਼ਨ ਇੰਨੀ ਕਿ ਇੰਨੇ ਇੰਨੇ ਫਨਕਾਰ ਪੈਦਾ ਕੀਤੇ ਨੇ ਉਹਨਾਂ ਨੇ, ਬਾਲੀਵੁੱਡ ਕੀ ਹਾਲੀਵੁੱਡ ਤੱਕ। ਸੋ ਘਾਟਾ ਤਾਂ ਉਹਨਾਂ ਦਾ ਕੋਈ ਪੂਰਾ ਨਹੀਂ ਕਰ ਸਕਦਾ, ਪਰ ਚਲੋ ਜਿਹੜਾ ਬੰਦਾ ਇੱਥੇ ਆਇਆ ਉਹਨੇ ਜਾਣਾ ਜ਼ਰੂਰ ਹੈ। ਸੋ ਅਸੀਂ ਤਾਂ ਸ਼ਰਧਾ ਦੇ ਲਾਸਟ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਪਰਮਾਤਮਾ ਉਸਤਾਦ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਭਾ- ਪਿੱਛੇ ਸਾਰੇ ਫੈਨਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਹਮੇਸ਼ਾ ਸਾਡੇ ਦਿਲਾਂ 'ਚ, ਦੁਨੀਆ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿਣਗੇ।
ਖਾਨ ਸਾਹਿਬ, ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੇ ਪੂਰਨ ਸ਼ਾਹ ਕੋਟੀ ਹੋਰਾਂ ਦੇ ਨਾਲ?
ਮੇਰੀ ਲੌਂਗ ਟਾਈਮ ਪਹਿਲਾਂ, ਬਹੁਤ ਬਹੁਤ ਟਾਈਮ ਪਹਿਲਾਂ ਹੋਈ ਸੀ ਜੀ। ਮੈਂ ਥੋੜ੍ਹਾ ਜਿਹਾ ਬਾਹਰ ਵੀ ਰਹਿੰਦਾ ਕੈਨੇਡਾ, ਸੋ ਇਸ ਕਰਕੇ ਕਾਫੀ ਟਾਈਮ ਪਹਿਲਾਂ ਮੁਲਾਕਾਤ ਹੋਈ ਸੀਗੀ, ਪਰ ਪਰ ਇਦਾਂ ਦੀਆਂ ਰੂਹਾਂ।